ਵੀ ਹੁਣ ਕੋਈ ਰਾਹ ਨਹੀਂ ਲੱਭਦਾ, ਜਦੋਂ ਕੋਈ ਰਾਹ ਨਹੀਂ ਲੱਭਦਾ ਫਿਰ ਪਰਮਾਤਮਾ ਦਾ ਦਰ ਹੀ ਹੁੰਦਾ ਇੱਕ, ਚਾਹੇ ਗੁਰੂ ਘਰ ਹੋਵੇ, ਹੈ ਨਾ।
ਬਿਲਕੁਲ ਬਿਲਕੁਲ ਜੀ, ਸਤ ਵਚਨ ਹੈ ਬਾਈ।
ਅੱਛਾ, ਫਿਰ ਤੁਸੀਂ ਗੁਰਦੁਆਰਾ ਸਾਹਿਬ ਆ ਗਏ।
ਮੈਂ ਗੁਰਦੁਆਰਾ ਸਾਹਿਬ ਬਾਈ ਫਸਟ ਡੇ ਜਦੋਂ ਗਿਆ, Dukhniwaran Sahib Patiala, ਉੱਥੇ ਜਾ ਕੇ ਜਦੋਂ ਮੈਂ ਸੰਗਤ 'ਚ ਜਾ ਕੇ ਮਹਾਰਾਜ ਨੂੰ ਨਤਮਸਤਕ ਕਰਿਆ, ਫਿਰ ਜਾ ਕੇ ਮੈਂ ਸੰਗਤ 'ਚ ਜਾ ਕੇ ਬਹਿ ਗਿਆ।
ਹਾਂ।
ਫਿਰ ਉੱਥੇ ਜਾ ਕੇ ਜਦੋਂ ਮੈਂ ਫਸਟ ਟਾਈਮ ਉੱਥੇ ਕੀਰਤਨ ਸ਼ਬਦ ਸ਼ਬਦ ਕੀਰਤਨ ਚੱਲ ਰਹੇ ਸੀਗੇ, ਮੈਂ ਸੁਣਿਆ। ਜਦੋਂ ਅੱਖ ਬੰਦ ਕਰਕੇ ਚੌਕੜਾ ਲਾ ਕੇ ਬਹਿ ਗਿਆ, ਫਿਰ ਮੈਂ ਸ਼ਬਦ ਸੁਣਦੇ ਸੁਣਦੇ ਮੈਂ ਸੁਣਨ 'ਚ ਹੀ ਚਲਾ ਗਿਆ ਕਹਿ ਦੋ। ਫਿਰ ਮੈਨੂੰ ਹੋਸ਼ ਨਹੀਂ ਆਇਆ। ਦੋ ਦੋ ਗਿਆਰਾਂ ਵਜੇ ਮੈਂ ਉਸ ਟਾਈਮ ਐਂਟਰ ਕੀਤਾ ਸੀ, ਦੋ ਵਜੇ ਬਾਅਦ 'ਚ ਮੈਂ ਦੇਖਿਆ ਦੋ ਵੱਜ ਗਏ ਸੀਗੇ ਤਕਰੀਬਨ। ਮੈਂ ਦੋ ਤਿੰਨ ਘੰਟੇ ਮੈਨੂੰ ਪਤਾ ਨਹੀਂ ਲੱਗਿਆ ਬਾਈ ਕਿਵੇਂ ਮਨ ਸ਼ਾਂਤ ਸਾ ਹੋ ਗਿਆ। ਮੀਨਸ ਕੋਈ ਜਿਵੇਂ ਕੁਛ ਜਿਵੇਂ ਐਂ ਲੱਗਿਆ ਜਿਵੇਂ ਠੰਡਾ ਜਿਹਾ ਹੋ ਗਿਆ ਦਿਮਾਗ ਅਤੇ ਫਿਰ ਇੱਕਦਮ ਬਿਲਕੁਲ ਰਿਲੈਕਸ ਹੋ ਗਿਆ। ਫਿਰ ਜਦੋਂ ਮੈਂ ਉੱਥੇ ਕੀਰਤਨ ਦੋ ਵੱਜ ਗਏ ਉੱਥੇ, ਜਦੋਂ ਮੈਂ ਕੀਰਤਨ ਸਮਾਪਤੀ ਤੋਂ ਬਾਅਦ ਜਦੋਂ ਮੈਂ ਉੱਥੇ ਦੇਖਿਆ ਕੁਛ ਸੰਗਤ ਮੱਥਾ ਨਤਮਸਤਕ ਕਰਕੇ ਮਹਾਰਾਜ ਨੂੰ ਪਰਿਕਰਮਾ ਕਰਕੇ ਪਿਛਲੇ ਪਾਸੇ ਜਦੋਂ ਪਿੱਛੇ ਜਿਹੜੇ ਲੰਗਰ ਹਾਲ ਵੱਲ ਜਾ ਰਹੀ ਸੀਗੀ, ਤਾਂ ਮੈਂ ਵੀ ਉਹਨਾਂ ਦੇ ਪਿੱਛੇ ਪਿੱਛੇ ਚੱਲ ਪਿਆ ਬਾਈ। ਅਤੇ ਅਤੇ ਮਨ 'ਚ ਇਹ ਸੀਗਾ ਕਿ ਸੰਗਤ ਜਾ ਕਿੱਥੇ ਰਹੀ ਹੈ, ਇੰਨੀ ਸੰਗਤ ਜਾ ਕਿੱਥੇ ਰਹੀ। ਮੈਂ ਵੀ ਪਿੱਛੇ ਪਿੱਛੇ ਉਹਨਾਂ ਤੁਰ ਪਿਆ। ਜਦੋਂ ਦੇਖਿਆ ਉੱਥੇ ਪਿੱਛੇ ਲੰਗਰ ਹਾਲ ਲੰਗਰ ਹਾਲ ਉੱਥੇ ਜਾ ਕੇ ਜਦੋਂ ਮੈਂ ਦੇਖਿਆ ਉੱਥੇ ਲੰਗਰ ਮੀਨਸ ਸੰਗਤ ਲੰਗਰ ਛਕ ਰਹੀ ਹੈ, ਮੈਂ ਵੀ ਆਪ ਜਾ ਕੇ ਉੱਥੇ ਲਾਈਨ 'ਚ ਜਾ ਕੇ ਬਹਿ ਗਿਆ। ਉੱਥੇ ਆਪ ਲੰਗਰ ਮੈਂ ਛਕਿਆ, ਲੰਗਰ ਛਕਿਆ। ਲੰਗਰ ਛਕਦੇ ਫਿਰ ਫੋਨ ਆ ਰਿਹਾ ਕਿ ਕੋਈ ਲੈ ਕੇ ਮੀਨਸ ਵਰਤਾ ਰਿਹਾ ਵਰਤਾ ਰਿਹਾ ਵਰਤਾ ਰਿਹਾ, ਨਵੀਂ ਨਵੀਂ ਸੰਗਤ ਆ ਰਹੀ ਹੈ, ਵਰਤਾ ਰਹੀ ਹੈ, waheguru waheguru ਕਰੀ ਜਾ ਰਹੀ ਹੈ। ਮਨ 'ਚ ਇਹ ਸੋਚ ਮਨ ਫਿਰ ਸੋਚ ਰਿਹਾ ਕਿ ਦੇਖੋ ਕਿੰਨਾ ਅੱਛਾ ਘਰ ਹੈ, ਜਿੱਥੇ ਦੇਖੋ ਫਰੀ 'ਚ ਮੈਨੂੰ ਲੰਗਰ ਵੀ ਮਿਲ ਰਿਹਾ, ਨਾਲ ਮੀਨਸ ਫਰੀ 'ਚ ਤਾਂ ਸੇਵਾ ਵੀ ਹੋ ਰਹੀ ਹੈ। ਇਹ ਵੀ ਫੁਰਨ ਆ ਗਿਆ ਮੇਰੇ 'ਚ ਵੀ ਫਰੀ 'ਚ ਤੈਨੂੰ ਖਾਣਾ ਵੀ ਮਿਲ ਦੇ ਰਿਹਾ, ਉੱਪਰੋਂ ਤਾਂ ਮੀਨਸ ਕਰਨਾ ਕੁਛ ਨਹੀਂ, ਬੈਠਣਾ। ਮੈਂ ਇਹੋ ਜਿਹੇ ਵਿਚਾਰ ਆਉਣ ਲੱਗੇ। ਫਿਰ ਮੈਂ ਸੋਚਿਆ ਮੇਰੇ ਮਨ 'ਚ ਦੋ ਜਾਂ ਤਿੰਨ ਦਿਨ ਮੈਂ ਲਗਾਤਾਰ ਇਵੇਂ ਛਕਦਾ ਰਿਹਾ। ਫਿਰ ਲੰਗਰ ਛਕਦੇ ਤਿੰਨ ਜਾਂ ਚਾਰ ਦਿਨ ਬੀਤ ਗਏ। ਉਸ ਤੋਂ ਬਾਅਦ ਮੈਂ ਦੇਖਿਆ ਵੀ ਹੁਣ ਸੰਗਤ, ਜਦੋਂ ਮੈਂ ਪਲੇਟ ਲੈ ਕੇ ਜਾਂਦਾ ਸੀ, ਮੈਂ ਦੇਖਿਆ ਪਿੱਛੇ ਸੰਗਤ ਸੇਵਾ ਕਰ ਰਹੀ ਹੈ, ਕੋਈ ਭਾਂਡੇ ਜੂਠੇ ਮਾਂਜ ਰਿਹਾ, ਕੋਈ ਪਿੱਛੇ ਪਲੇਟਾਂ ਧੋ ਰਿਹਾ, ਕੋਈ ਪਿੱਛੇ ਸਫਾਈ ਕਰ ਰਿਹਾ। ਫਿਰ ਇਹ ਸੇਵਾ ਮੈਂ ਦੇਖਦਾ ਰਿਹਾ, ਦੇਖ ਰਿਹਾ। ਫਿਰ ਮਨ 'ਚ ਫਿਰ ਫੁਰਨ ਆ ਗਿਆ। ਮੈਂ ਸੋਚਿਆ ਬਈ ਇਹ ਆਪਾਂ ਨੇ ਫਰੀ 'ਚ ਨਹੀਂ ਛਕਣਾ, ਮੀਨਸ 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 ਵੈਸੇ ਬਿਨਾਂ ਕੋਈ ਮੀਨਸ ਵੈਸੇ ਨਹੀਂ ਛਕਣਾ, ਵੀ ਸੇਵਾ ਕਰਕੇ ਛਕਣਾ। ਇਹ ਮਹਾਰਾਜ ਨੇ ਫੁਰਨਾ ਦੇ ਦਿੱਤਾ ਵੀ ਸੇਵਾ ਕਰਕੇ ਛਕਣਾ। ਇਹ ਫੁਰਨਾ ਮਨ 'ਚ ਆਉਣ ਲੱਗਿਆ। ਫਿਰ ਮੈਂ ਸੇਵਾ ਕਰਨ ਲੱਗਿਆ ਉੱਥੇ।
ਹੂੰ।
ਫਿਰ ਮੈਂ ਭਾਂ ਆਪਣਾ ਲੰਗਰ ਆਪਣਾ ਅਤੇ ਪ੍ਰਸ਼ਾਦੇ ਵਰਤਾਣੇ, ਉੱਥੇ ਥੋੜ੍ਹੇ ਦਿਨ ਸੇਵਾ ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ।
ਹੂੰ। ਹੂੰ। ਹੂੰ।
ਅਤੇ ਉੱਥੇ ਹੀ ਬਾਬਾ ਜੀ ਮੇਰੇ ਨਾਲ ਥੋੜ੍ਹੇ ਥੋੜ੍ਹਾ ਜਿਹਾ ਕਿ ਕਿਸੇ ਸਿੰਘ ਨੇ ਮੇਰੇ ਹੱਥ 'ਚੋਂ ਟੋਕਰਾ ਖੋਹ ਲਿਆ, ਕਹਿੰਦਾ ਤੈਨੂੰ ਵਰਤਾਣਾ ਨਹੀਂ ਆਉਂਦਾ, ਤੈਨੂੰ ਨਹੀਂ ਵਰਤਾਣਾ। ਮੈਂ ਠੀਕ ਹੈ। ਇਹ ਇਹ ਦੁਵਿਧਾ ਵੀ ਨੇ ਮੇਰੇ ਨਾਲ ਹੋਈ ਸੀ ਬਾਬਾ ਜੀ।
ਤੇ ਫਿਰ ਤੁਹਾਨੂੰ ਕੀ ਲੱਗਿਆ, ਠੇਸ ਲੱਗੀ ਹੋਣੀ?
ਮਨ 'ਚ ਠੇਸ ਪਹੁੰਚੀ ਜ਼ਰੂਰ। ਫਿਰ ਉਹਦੇ ਅੱਗੇ ਅਰਦਾਸ ਕਰਤੀ, ਬੇਨਤੀ ਕਰੀ ਕਿ ਮਾਲਿਕ ਤੂੰ ਜਾਣਨ ਜਾਣਨਹਾਰ ਹੈ ਸਾਰਾ ਕੁਛ। ਅਤੇ ਫਿਰ ਉਹਨੇ
ਵੈਰਾਗ ਜਿਹਾ ਨਹੀਂ ਉੱਠਦਾ ਜਦੋਂ ਕੋਈ ਤੁਸੀਂ ਗੁਰੂ ਦੇ ਘਰ 'ਤੇ ਹੋ?
ਸੇਵਾ ਕਰ ਰਹੇ ਹੋ ਅਤੇ ਤੁਹਾਨੂੰ ਕੋਈ ਰੋਕਤਾ ਹੈ ਨਾ ਕਿਸੇ ਨੇ ਜਾਂ ਕੁਛ।
ਹਾਂਜੀ, ਹੋਇਆ ਸੀ ਬਾਬਾ ਜੀ, ਵਿਰਾਗ ਹੋਇਆ। ਫਿਰ ਬੇਨਤੀ ਉਹਦੇ ਆ ਕੇ ਬੇਨਤੀ ਕਰਤੀ ਮਹਾਰਾਜ ਨੇ ਅੱਗੇ ਕਿ ਮਹਾਰਾਜ ਤੂੰ ਸਾਰਾ ਕੁਝ ਜਾਣਦਾ, ਤੂੰ ਜਾਣਨ ਜਾਣਨਹਾਰ ਹੈ। ਅਤੇ ਫਿਰ ਉਹਨੇ ਫਿਰ ਫੁਰਨਾ ਦੇ ਦਿੱਤਾ ਵੀ ਕਿਸੇ ਨਾਲ ਗੱਲ ਕਰਨ ਦੀ ਲੋੜ ਨਹੀਂ, ਤੈਨੂੰ ਜੋ ਜਿਹੜੀ ਮਰਜ਼ੀ ਸੇਵਾ ਤੈਨੂੰ ਮਿਲ ਰਹੀ ਹੈ ਉਹ ਕਰੀ ਜਾ। ਮਨ 'ਚ ਇਹ ਫੁਰਨਾ ਆ ਗਿਆ ਕਿ ਜੋ ਤੇਰੇ 'ਚ ਆ ਰਿਹਾ, ਤੈਨੂੰ ਜਿਹੜੀ ਸੇਵਾ ਤੇਰੇ ਸਾਹਮਣੇ ਜੋ ਚੀਜ਼ ਹੋ ਰਹੀ ਹੈ, ਬਸ ਤੂੰ ਕਰੀ ਜਾ, ਕਰੀ ਜਾ, ਨਾ ਕਿਸੇ ਨੂੰ ਤੇਰੇ ਨਾਲ ਗੱਲ, ਕਿਸੇ ਨਾਲ ਮਨ 'ਚ ਇਹ ਵੀ ਕਿ ਗੱਲ ਵੀ ਕਿਸੇ ਨਾਲ ਨਹੀਂ ਕਰਨੀ।
ਹੂੰ ਹੂੰ
ਇਹ ਵੀ ਮਨ ਵੀ ਇੱਕ ਤਰਫ ਐਵੇਂ ਹੀ ਕਹਿ ਰਿਹਾ ਕਿ ਗੱਲ ਵੀ ਨਹੀਂ ਕਰਨੀ, ਸੇਵਾ ਕਰੀ ਜਾ। ਫਿਰ ਕਿਸੇ ਸਿੰਘ ਨੇ ਮੈਨੂੰ ਆਵਾਜ਼ ਮਾਰ ਕੇ ਕਿਹਾ ਬਈ ਪਿੱਛੇ ਜਿੱਥੇ ਭਾਂਡੇ ਦੀ ਜਿੱਥੇ ਭਾਂਡੇ ਦਾ ਮੀਨਸ ਨਾਲੀ ਹੁੰਦੀ ਹੈ, ਉੱਧਰਲੇ ਪਾਸੇ ਕਾਈ ਜੰਮੀ ਸੀ। ਮੈਨੂੰ ਕਹਿੰਦਾ ਬਾਬਾ ਜੀ ਜਾ ਕੇ ਆਪਣਾ ਸੇਵਾ ਕਰ ਲਓ ਮਾੜੀ। ਮੈਂ ਸੱਤ ਵਜੇ ਕਰਕੇ ਉੱਥੇ ਸੇਵਾ ਕਰਦਾ ਰਿਹਾ, ਪੰਦਰਾਂ ਵੀਹ ਦਿਨ ਕਰਦਾ ਰਿਹਾ ਕਰਦਾ ਰਿਹਾ। ਫਿਰ ਫਿਰ ਐਵੇਂ 'ਚ ਬਾਬਾ ਜੀ ਉੱਥੇ ਵੀ ਪੰਦਰਾਂ ਵੀਹ ਦਿਨ ਕਰਨ ਤੋਂ ਬਾਅਦ ਫਿਰ ਮਨ 'ਚ ਹੋਰ ਉੱਠਿਆ ਕਿ ਬਸ ਹੁਣ ਅੱਗੇ ਬਸ ਤੂੰ ਹੀ ਤੂੰ ਹੀ ਤੁਸੀਂ ਤੂੰ ਹੀ ਮੈਨੂੰ ਅੱਗੇ ਹੁਣ ਲੈ ਜਾਏਗਾ, ਜਿਵੇਂ ਤੂੰ ਚਲਾਉਣਾ ਇਸ ਸਰੀਰ ਨੂੰ ਚਲਾ ਆਪਣੇ ਆਪ ਨੂੰ। ਮੈਂ ਜਿਵੇਂ ਆਪਾਂ ਆਪਾਂ ਇੱਕ ਉਹ ਕਰ ਦਿੰਦੇ ਹਾਂ ਅਰਪਣ।
ਛੱਡ ਦਿੰਦੇ ਹਾਂ।
ਹਾਂਜੀ ਹਾਂਜੀ। ਫਿਰ ਮੈਂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨ ਲੱਗਿਆ। ਅਰਦਾਸ ਬੇਨਤੀ ਪਹਿਲੇ ਮੈਂਨੇ ਕਦੇ ਨਹੀਂ ਕਰੀ ਸੀ ਮਹਾਰਾਜ ਤੋਂ, ਪਰ ਜਦੋਂ ਮੈਂ ਦੇਖਿਆ ਕਿ ਇਹ ਮੇਰਾ ਅੰਗ ਸੰਗ ਸਹਾਈ ਹੋ ਰਿਹਾ, ਜਦੋਂ ਮੈਨੂੰ ਮੇਰੇ 'ਚ ਮੈਨੂੰ ਮਹਿਸੂਸ ਹੋਇਆ ਕਿ ਮੇਰਾ ਮੇਰਾ ਮਾਲਿਕ ਮੇਰੇ ਨਾਲ ਹੈ, ਅੰਗ ਸੰਗ ਸਹਾਈ ਹੈ।
ਅਤੇ ਤੁਸੀਂ ਫਿਰ ਮੰਨ ਲਓ ਜੋਬ ਛੁੱਟ ਗਈ, ਤੁਸੀਂ ਗੁਰਦੁਆਰੇ ਸੇਵਾ ਕਰ ਰਹੇ ਹੋ, ਇੱਕ ਹੁੰਦੀ ਹੈ ਨਾ ਘਰ ਦੀ ਆਈ ਚਲਾਈ ਜਾਂ ਘਰ ਦੇ ਪਿੰਡ ਬ ਪਿੱਛੇ ਵੀ ਪੁੱਛਦੇ ਹੋਣਗੇ ਵੀ ਕੀ ਕਰਦੇ ਹੋ ਜਾਂ ਪੈਸੇ ਆਉਂਦੇ ਆ ਚਾਰ ਹੈ ਨਾ, ਤੁਹਾਡੀ ਰਿਜ਼ਕ ਹੁੰਦਾ ਜਿਹੜੀ ਤੁਹਾਡੀ ਕਮਾਈ ਹੁੰਦੀ ਜਿਹੜੀ ਚੱਲਦੀ ਆ, ਪਰਿਵਾਰ ਚੱਲਦਾ, ਉਹ ਬੰਦ ਹੋ ਗਈ, ਫਿਰ ਉਹ ਗੁਜ਼ਾਰਾ ਕਿਵੇਂ ਹੋਇਆ?
ਹਾਂਜੀ ਵਾਹਿਗੁਰੂ ਜੀ। ਹਾਂਜੀ ਹਾਂਜੀ ਵਾਹਿਗੁਰੂ। ਬਿਲਕੁਲ। ਹਾਂਜੀ ਵਾਹਿ ਹਾਂਜੀ ਵਾਹਿਗੁਰੂ ਜੀ। ਹਾਂਜੀ ਹਾਂਜੀ ਹਾਂਜੀ।
ਘਰਦਿਆਂ ਨੂੰ ਕੀ ਕਿਹਾ ਤੁਸੀਂ?
ਦੇਖੋ, ਮੇਰੇ ਮਦਰ ਸੀਗੇ, ਉਹ ਮੈਨੂੰ ਪਤਾ ਕਿ ਜਦੋਂ ਉਹ ਟੈਨਸ਼ਨ ਉਸ ਟਾਈਮ ਚਲੋ ਮੇਰੀ ਟੈਨਸ਼ਨ ਜ ਲੈਂਦੇ ਸੀ, ਕਿਉਂਕਿ ਜਦੋਂ ਮੈਂ ਆਊਟ ਆਫ ਸਟੇਟ ਨਿਕਲਿਆ ਉਹਨਾਂ ਨੂੰ ਟੈਨਸ਼ਨ ਸੀਗੀ ਅਤੇ ਮੈਂ ਉਹਨਾਂ ਨੂੰ ਟੈਨਸ਼ਨ ਦੇਣਾ ਨਹੀਂ ਚਾਹੁੰਦਾ ਸੀ।
ਹੂੰ
ਮੈਂ ਉਹਨਾਂ ਨੂੰ ਦੱਸਿਆ ਵੀ ਨਹੀਂ ਵੀ ਮੇਰੀ ਜੋਬ ਛੁੱਟ ਗਈ ਹੈ। ਅਤੇ ਬਸ ਬਾਕੀ ਮਾਲਿਕ ਦਾ ਅੱਗੇ ਅਰਦਾਸ ਬੇਨਤੀ ਜ਼ਰੂਰ ਕਰੀ ਸੀ, ਮਾਲਿਕ ਤੂੰ ਜਿਵੇਂ ਰੱਖੇਗਾ ਉਵੇਂ ਆਪਾਂ ਚੱਲਾਂਗੇ, ਇਹ ਸਰੀਰ ਉਵੇਂ ਹੀ ਚਲੋ ਚੱਲ ਚਲਾਈ ਮਾਲਿਕ। ਅਤੇ ਬਾਕੀ ਜੋ ਥੋੜ੍ਹਾ ਬਹੁਤ ਮੇਰਾ ਫੰਡ ਦਾ ਪੈਸਾ ਇਕੱਠਾ ਕਰ ਰੱਖਿਆ ਸੀ, ਜਿਹੜੀ ਮੇਰੀ ਤਨਖਾਹ ਜੇ ਕੁਝ ਵੀ ਮੇਰਾ ਸੇਵਿੰਗ ਸੀਗਾ, ਉਹਦੇ ਨਾਲ ਮੇਰਾ ਗੁਜ਼ਾਰਾ ਮੈਂ ਥੋੜ੍ਹੇ ਦਿਨ ਕਰਦਾ ਰਿਹਾ ਕਰਦਾ ਰਿਹਾ।
ਹੂੰ
ਉੱਥੇ ਫਿਰ ਜਦੋਂ ਮੈਂ ਗੁਰਦੁਆਰਾ ਸਾਹਿਬ ਸੇਵਾ ਕਰਦਾ ਸੀ ਭਾਈ ਸਾਹਿਬ, ਤਾਂ ਉੱਥੇ ਮੈਨੂੰ ਇੱਕ ਸਿੰਘ, ਮੈਨੂੰ ਇਹ ਨਹੀਂ ਪਤਾ ਬਈ ਕੋਈ ਸਿੰਘ ਮੈਨੂੰ ਡੇਲੀ ਦੇਖ ਰਿਹਾ, ਵਾਚ ਕਰ ਰਿਹਾ, ਅਤੇ ਕਾਫੀ ਟਾਈਮ ਉਹ ਮੈਨੂੰ ਵਾਚ ਦੋ ਤਿੰਨ ਚਾਰ ਮਹੀਨੇ ਮੈਨੂੰ ਵਾਚ ਕਰਦਾ ਰਿਹਾ ਸੀ, ਵਾਚ ਕਰ ਰਿਹਾ ਸੀ, ਦੇਖ ਰਿਹਾ ਸੀ ਕਿ ਵੀ ਸੇਵਾ ਕਰ ਰਿਹਾ, ਕਿਸੇ ਨਾਲ ਗੱਲਬਾਤ ਨਹੀਂ ਕਰ ਰਿਹਾ। ਉਹਨੇ ਆ ਕੇ ਮੈਨੂੰ ਇੱਕ ਦਿਨ ਪੁੱਛ ਲਿਆ ਕਿ ਤੁਸੀਂ ਕਰਦੇ ਕੀ ਹੋ, ਮੈਂ ਤੁਹਾਨੂੰ ਡੇਲੀ ਦੇਖ ਰਿਹਾ, ਤੁਸੀਂ ਆ ਕੇ ਆਪਣਾ ਸਵੇਰੇ ਆਉਂਦੇ ਹੋ, ਸ਼ਾਮ ਨੂੰ ਚਲੇ ਜਾਂਦੇ ਹੋ, ਸੇਵਾ ਕਰਦੇ ਹੋ ਸ਼ਾਮ ਤੱਕ, ਫਿਰ ਮੀਨਸ ਇਹ ਕਈ ਟਾਈਮ ਤੋਂ ਮੈਂ ਤੁਹਾਨੂੰ ਨੋਟ ਕਰ ਰਿਹਾ, ਤੁਸੀਂ ਕੰਮ ਕੰਮ ਨਹੀਂ ਕਰਦੇ? ਮੈਂ ਕਿਹਾ ਨਾ, ਮੈਂ ਕੰਮ ਨਹੀਂ ਕਰਦਾ। ਮੈਨੂੰ ਕਿਉਂਕਿ ਮੇਰੀ ਜੋਬ, ਮੇਰੀ ਮੈਂ ਜਿਹੜੀ ਰਿਐਲਿਟੀ ਸੀ ਮੇਰੀ ਲਾਈਫ ਦੀ, ਮੇਰੇ ਨਾਲ ਜੋ ਮੇਰੇ ਨਾਲ ਬੀਤੀ ਸੀ ਮੈਂ ਦੱਸਤੀ ਵੀ ਇਵੇਂ ਇਵੇਂ ਕੰਪਨੀ ਨੇ ਮੈਨੂੰ ਕੱਢਤਾ, ਮੈਂ ਹੁਣ ਮਹਾਰਾਜ ਦੀ ਸੇਵਾ ਕਰੀ ਜਾ ਰਿਹਾ, ਮਹਾਰਾਜ ਨੇ ਉਰੇ ਰੱਖਿਆ ਅਤੇ ਮੈਂ ਸੇਵਾ ਕਰੀ ਜਾ ਰਿਹਾ। ਫਿਰ ਉਹਨਾਂ ਨੇ ਉਹ ਉਹਨੇ ਮੈਨੂੰ ਇੱਕ ਵਿੱਚ ਉਹ ਸਿੰਘ ਸੀਗਾ, ਰੇਹੜੀ ਚਲਾਉਂਦਾ ਸੀ, ਉਹ ਸ ਆਪਣੀ ਕੜਾੜੇ ਚੌਕ 'ਤੇ ਸਬਜ਼ੀ ਮੰਡੀ ਹੈ, ਉੱਥੇ ਆਪਣਾ ਨਾਰੰਗ ਫੂਡ ਏਜੰਸੀ, ਉੱਥੇ ਭਾਈ ਪਰਮਜੀਤ ਸਿੰਘ ਪ੍ਰਿੰਸ, ਉਹਨਾਂ ਦੇ ਕੋਲ ਜਾਂਦੇ ਸੀ ਭਾਈ ਸਾਹਿਬ।
ਹੂੰ ਹੂੰ ਹੂੰ
ਇਹ ਰੇਹੜੀ ਲੈ ਕੇ ਉੱਥੇ ਜਾਂਦੇ ਸੀ, ਆਪਣਾ ਮਾਲ ਢੋਂਦੇ ਸੀ।
ਹੂੰ
ਇਹਨਾਂ ਨੇ ਉਹਨਾਂ ਨਾਲ ਭਾਈ ਸਾਹਿਬ ਨੇ ਕੋਈ ਵਿਚਾਰ ਕਰੀ ਹੋਣੀ ਪਹਿਲਾਂ, ਜਾਂ ਇਹ ਸੰਜੋਗ ਹੀ ਹੋਣਾ, ਕਦੇ ਵਿਚਾਰ ਕਰੀ ਹੋਣੀ।
ਹੂੰ
ਇਹ ਰੇਹੜੀ ਵਾਲੇ ਨੂੰ ਨਾਲ ਵਿਚਾਰ ਹੋਈ ਸੀ ਇਹਨਾਂ ਦੀ ਸਿੰਘ ਨਾਲ ਕਿ ਬਈ ਆਪਣਾ ਕੋਈ ਪੱਲੇਦਾਰ ਵਾਸਤੇ ਕੋਈ ਮੁੰਡਾ ਹੋਵੇ ਤਾਂ ਦੱਸ ਦੀ।
ਹੂੰ
ਉੱਥੇ ਇਹਨਾਂ ਨੇ ਮੇਰੇ ਵਿਚਾਰ ਗੁ Gurdwara ਸਾਹਿਬ ਉਹਨਾਂ ਨੇ ਮੇਰੇ ਨਾਲ ਵਿਚਾਰ ਕਰੀ ਵੀ ਤੁਸੀਂ ਜੋਬ ਮੀਨਸ ਇੱਕ ਪੱਲੇਦਾਰ ਦੀ ਜੋਬ ਹੈ, ਤੁਸੀਂ ਕਰ ਲਓਗੇ? ਫਿਰ ਉਸ ਟਾਈਮ ਤੱਕ ਮਨ ਤੋਂ ਮੇਰਾ ਚਲੋ ਮਹਾਰਾਜ ਦੇ 'ਚ ਅਰਪਣ ਕਰਤਾ ਸੀ ਅਤੇ ਮਹਾਰਾਜ ਉਸ ਟਾਈਮ ਮੈਂ ਉਹਨਾਂ ਨੂੰ ਇਹੀ ਉਸ ਟਾਈਮ ਮੈਂ ਉਹਨਾਂ ਨੂੰ ਕਿਹਾ ਬਈ ਵੀ ਮੈਨੂੰ ਪੱਲੇਦਾਰੀ ਕੋਈ ਪ੍ਰੋਬਲਮ ਨਹੀਂ ਹੈ, ਮੈਂ ਜਿਹੜੀ ਮਰਜ਼ੀ ਕਿਰਤ ਹੋਏਗੀ ਕਰਾਂਗਾ, ਆਪਣੇ ਵੱਲੋਂ ਸੁੱਚੀ ਕਰਾਂਗਾ, ਜਿਹੜੀ ਮਰਜ਼ੀ ਕੋਈ ਕਿਰਤ ਹੋਵੇ, ਕਿਰਤ ਕੋਈ ਛੋਟੀ ਜਾਂ ਵੱਡੀ ਨਹੀਂ ਹੁੰਦੀ, ਫਿਰ ਚਾਹੇ ਪੱਲੇਦਾਰ ਹੋਵੇ ਭਾਵੇਂ ਜਾਂ ਉਹ ਜਿਹੜੀ ਮਰਜ਼ੀ ਹੋਵੇ, ਲੇਬਰ ਜੋਬ ਹੋਵੇ।
ਹੂੰ। ਤੁਹਾਨੂੰ ਇੱਦਾਂ ਨਹੀਂ ਲੱਗਿਆ ਵੀ ਜਿਵੇਂ ਇੰਨੀ ਪੜ੍ਹੇ ਲਿਖੇ ਵੀ ਸੀ ਤੁਸੀਂ, ਗ੍ਰੈਜੂਏਸ਼ਨ ਕਰੀ ਸੀ, ਐਮ ਬੀ ਏ ਵੀ ਕਰ ਰਹੇ ਸੀ ਨਾਲ ਨਾਲ, ਅਤੇ ਫਿਰ ਤੁਸੀਂ ਮਤਲਬ ਵੀ ਪੱਲੇਦਾਰੀ ਵਾਲੀ ਜੋਬ ਕਰੋਗੇ?
ਹਾਂਜੀ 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 ਵਾਹਿਗੁਰੂ। ਬਾਬਾ ਜੀ, ਉਸ ਟਾਈਮ ਤੱਕ ਮਹਾਰਾਜ ਦੇ ਵਿਚਾਰ ਇਹ ਜਿਹੇ ਵਿਚਾਰ ਮੈਨੂੰ ਜੇ ਮਹਾਰਾਜ ਦਾ ਉਹ ਕਹਿ ਦਿਓ, ਇਹ ਵਿਚਾਰ ਮੇਰੇ ਕਦੇ ਆਏ ਨਹੀਂ ਕਦੇ ਸੋਚ।
ਖਤਮ ਕਰਤੇ?
ਹਾਂਜੀ, ਵਿਚਾਰ ਮਹਾਰਾਜ ਨੇ ਖਤਮ ਕਰਤੇ ਸੀ ਅਤੇ ਇਹੋ ਜਿਹੇ ਵਿਚਾਰ ਮੇਰੇ ਆਏ ਨਹੀਂ, ਕਿਉਂਕਿ ਆਪਣੇ ਆਪ ਨੂੰ ਜਦੋਂ ਆਪਾਂ ਸਰੈਂਡਰ ਕਰੋਗੇ ਤਾਂ ਇਹੋ ਜਿਹੇ ਵਿਚਾਰ ਮਾਲਿਕ ਪਹਿਲਾਂ ਹੀ ਤੁਹਾਡੇ ਤੋਂ ਲੈ ਲਏਗਾ ਕਿ ਇਹ ਤੁਹਾਡੇ ਵਿਚਾਰ ਹੁਣ ਆਉਣਗੇ ਨਹੀਂ ਤੁਹਾਨੂੰ ਕਿ ਵੱਡਾ ਛੋਟਾ ਜਾਂ ਜਿੰਨਾ ਮਰਜ਼ੀ ਸੰਸਾਰੀ ਤੁਸੀਂ ਵਿੱਦਿਆ ਪ੍ਰਾਪਤ ਕਰ ਲਈ ਹੋਵੇ, ਪਰ ਵਿੱਦਿਆ ਦੀ ਵੈਲਿਊ ਸੰਸਾਰ ਤੱਕ ਹੀ ਹੁੰਦੀ ਹੈ।
ਹੂੰ ਹੂੰ
ਇਹਦੀ ਵੈਲਿਊ ਜਦੋਂ ਇਹਦੀ ਇਹਦੀ ਜਿਹੜੇ ਉਹ ਹੈਗੀ ਲਿਮੀਟੇਸ਼ਨ ਸੰਸਾਰ ਤੱਕ ਆਪਾਂ ਠੀਕ ਹੈ, ਤੁਹਾਡੀ ਤੁਸੀਂ ਵਧੀਆ ਪੜ੍ਹਾਈ ਕਰ ਲਈ, ਜੋਬ ਕਰ ਲਈ, ਇਹ ਸੰਸਾਰੀ ਹੈ ਬਾਈ, ਠੀਕ।
ਹੂੰ
ਪਰ ਜਿਹੜੀ ਅਸਲੀ ਵਿੱਦਿਆ, ਜੋ ਅਸਲੀ ਅਸਲੀ ਗਿਆਨ ਮੈਨੂੰ ਉੱਥੋਂ ਖਜ਼ਾਨਾ ਸਾਰਾ ਮਿਲਣਾ ਸੀ, ਉਹ ਮਹਾਰਾਜ ਨੇ ਮੈਨੂੰ ਉੱਥੋਂ ਸਾਰਾ ਪ੍ਰਗਟ ਕਰਿਆ, ਖਜ਼ਾਨਾ ਮਹਾਰਾਜ ਨੇ ਉੱਥੋਂ ਹੀ ਦਿੱਤਾ ਮੈਨੂੰ।
ਹੂੰ ਹੂੰ। ਅੱਛਾ, ਫਿਰ ਤੁਹਾਡਾ ਸੰਯੋਗ ਬੈਠਿਆ ਇੱਧਰ, ਤੁਸੀਂ ਪੱਲੇਦਾਰੀ ਦੀ ਜੋਬ ਕਰਨ ਲੱਗੇ ਭਾਈ ਸਾਹਿਬ ਪਰਮਜੀਤ ਪ੍ਰਿੰਸ ਹੋਣਾ ਦੇ ਨਾਲ।
ਹਾਂਜੀ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ।
ਅਤੇ ਮੈਂ ਉਹੀ ਪੁੱਛਦਾ ਸੀ, ਹੁਣ ਤੱਕ ਦਾ ਜਿਹੜਾ ਤੁਹਾਡਾ ਸਫ਼ਰ ਰਿਹਾ, ਉਹ ਦੁੱਖ ਦੇ ਵਿੱਚ ਤੁਸੀਂ ਆਉਣੇ ਹੋ, ਤੁਹਾਡੀ ਜੋਬ ਛੁੱਟਦੀ ਆ, ਫਿਰ ਤੁਸੀਂ ਗੁਰੂ ਦੇ ਦਰ 'ਤੇ ਆਉਣੇ ਹੋ, ਦੁੱਖ ਦੇ ਵਿੱਚ ਟੁੱਟ ਟੁੱਟ ਟੁੱਟੇ ਹੋਏ ਗੁਰੂ ਦੇ ਦਰ 'ਤੇ ਆ ਕੇ ਸੇਵਾ ਕਰਨ ਲੱਗ ਜਾਂਦੇ ਹੋ।
ਹਾਂਜੀ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ। ਬਿਲਕੁਲ। ਹਾਂਜੀ। ਵਾਹਿਗੁਰੂ।
ਠੀਕ ਹੈ ਜੀ। ਸੇਵਾ ਕਰਦੇ ਕਰਦੇ ਕਈ ਮਹੀਨੇ ਬੀਤ ਜਾਂਦੇ ਆ, ਫਿਰ ਉਦੋਂ ਬਾਅਦ 'ਚ ਕਰਮ ਦਾ ਦੁਬਾਰਾ ਖੇਡ ਸ਼ੁਰੂ ਹੁੰਦਾ, ਸੰਜੋਗ ਬਣ ਬਣਦਾ ਉਹਨਾਂ ਦੇ ਨਾਲ, ਹੈ ਨਾ।
ਹਾਂਜੀ ਵਾਹਿਗੁਰੂ। ਬਿਲਕੁਲ।